ਜਿਹੜੇ ਬੰਦੇ ਪੁਰਾਣੇ ਬਜ਼ੁਰਗ ਸੀ, ਉਹਨਾਂ ਦੇ ਗ੍ਰਹਿ ਕਿਉਂ ਨਹੀਂ ਖਰਾਬ ਹੁੰਦੇ ਸੀ? ਸਵੇਰੇ ਉੱਠ ਕੇ ਉਹਨਾਂ ਨੇ ਦਾਤਨ ਕਰਨੀ,
ਹਾਂ, ਇਹੀ ਸੀ।
ਦਾਤਨ ਕਰਨੀ ਨਿੰਮ ਵਾਲੀ।
ਨਿੰਮ ਵਾਲੀ। ਹੂੰ।
ਬੁੱਧ ਸਭ ਤੋਂ ਜ਼ਿਆਦਾ ਅੱਛਾ। ਅੱਜ ਅਸੀਂ ਨਿੰਮ ਦੇ ਉਪਾਅ ਕਰਾਉਂਦੇ ਆ, ਚਾਰ ਚੌਰਸ ਪੀਸ ਲੈ ਲਓ, ਨਿੰਮ 'ਚ ਜਾ ਕੇ ਦਬਾ ਦਿਓ, ਨਿੰਮ ਲਗਾ ਦਿਓ ਫਲਾਨੀ, ਉਹ ਇੱਕ ਵਾਰ ਲਗਾਤੀ, ਰੋਜ਼ ਦਾ ਉਪਾਅ ਤਾਂ ਨਹੀਂ ਹੋਇਆ।
ਹੂੰ। ਅੱਛਾ, ਜੇ ਦਾਤਣ ਕੋਈ ਬੰਦਾ ਡੇਲੀ ਬਾਹਰੇ ਜਾ ਕੇ ਤੋੜ ਕੇ ਕਰਦਾ ਹੈ, ਤਾਂ ਉਹ ਅੱਜ ਦੀ ਡੇਟ ਦੇ ਵਿੱਚ ਵੀ ਦੇਖੋ, ਚਲੋ।
ਕਰਦਾ। ਹਾਂਜੀ, ਉਹਦਾ ਹੋਰ ਇੱਕ ਦਾਤਨ, ਪੁਰਾਣੇ ਬਜ਼ੁਰਗ ਦਾਤਨ ਐ ਨਹੀਂ ਕਰਦੇ ਸੀ, ਉਹਦਾ ਹੋਰ ਵੀ ਚਾਹ ਬੁੱਧ ਦੇ ਨਾਲ ਉਹ ਚੰਦਰਮਾ ਨੂੰ ਮਿਕਸ ਕਰਦੇ ਸੀ।
ਹਾਂ। ਹੂੰ।
ਉਹ ਕਿੱਦਾਂ?
ਹੂੰ।
ਦਾਤਨ ਲੈ ਲੈਂਦੇ ਸੀ, ਉਹਦਾ ਸਾਥ ਮਿਲਦਾ ਸੀ ਸ਼ਨੀ ਨਾਲ। ਪਹਿਲੇ ਦਾਤਨ ਨੂੰ ਕੱਟਣਾ ਲੋਹੇ ਨਾਲ, ਸ਼ਨੀ ਆ ਗਿਆ।
ਹਾਂ।
ਫਿਰ ਉਹਨੂੰ ਦਾਤਨ ਨੂੰ ਕੱਟ ਕੇ ਉਹਨੂੰ ਪਾਣੀ 'ਚ ਡੁਬੋ ਦੇਣਾ, ਚੰਦਰਮਾ ਮਿਲ ਗਿਆ।
ਦਾਤੀ ਦਾਤੀ ਨਾਲੇ, ਹਾਂ। ਅੱਛਾ।
ਤਿੰਨ ਚੀਜ਼ਾਂ ਦਾ ਯੋਗ ਬਣ ਗਿਆ। ਬੰਦਾ ਸਟਰੋਂਗ ਕਿਉਂ ਨਹੀਂ ਹੋਊਗਾ?
ਹੂੰ।
ਬੰਦਾ ਕਿੰਨਾ ਸਟਰੋਂਗ ਹੋ ਗਿਆ। ਅੱਜ ਜਦੋਂ ਅਸੀਂ ਉਪਾਅ ਦੱਸਦੇ ਹਾਂ, ਲੋਕ ਦਾਤਨ ਤੁਸੀਂ ਦਸ ਦਿਨ ਪਾਣੀ 'ਚ ਰੱਖ ਲਓ, ਵਰਤੀ ਤਾਂ ਜਾਊਗੀ, ਕੰਮ ਤਾਂ ਆਊਗੀ।
ਹਾਂ। ਹੂੰ। ਹੂੰ।
ਔਰ ਪੁਰਾਣੀਆਂ ਜਨਾਨੀਆਂ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਸੀ, ਬੋਲਦੀਆਂ ਨਹੀਂ ਸੀ ਫਾਲਤੂ, ਰੰਗਲੀ ਦਾਤਨ ਕਰਦੀਆਂ ਸੀ ਔਰ ਉਹਨਾਂ ਨੂੰ ਲਿਪਸਟਿਕ ਲਾਉਣ ਦੀ ਲੋੜ ਨਹੀਂ ਪੈਂਦੀ ਸੀ।
ਹੂੰ। ਦੰਦਾਸਾ, ਦੰਦਾਸਾ ਕਹਿੰਦੇ ਸੀ ਜਿਹਨੂੰ, ਸ਼ਾਇਦ ਦੰਦਾਸਾ।
ਹਾਂਜੀ, ਤੇ ਅੱਜ ਲੋਕ ਘਟ ਗਏ, ਅੱਜ ਵੀ ਉਹ ਚੀਜ਼ਾਂ ਮਿਲਦੀਆਂ।
ਹਾਂ। ਹਾਂ, ਪਰ ਲਿਪਸਟਿਕ ਤਾਂ ਲਾਉਂਦੀਆਂ ਨੇ।
ਲਿਪੀ ਦੇਖੋ ਜੀ, ਜਿਹੜੀਆਂ ਲਾਉਂਦੀ ਲਿਪਸਟਿਕ, ਇਹਨਾਂ ਦੇ ਨਾਲ ਬੜੇ ਜ਼ਿਆਦਾ ਸਿਸਟਮ ਖਰਾਬ ਵੀ ਹੁੰਦੇ ਆ।
ਹੂੰ। ਹੂੰ। ਹੂੰ।
ਜਿਹੜੀ ਤੁਸੀਂ ਰੰਗਲੀ ਦਾਤਨ ਕਦੇ ਤੁਸੀਂ ਅੱਜ ਵੀ ਲੇਡੀਜ਼ ਰੰਗਲੀ ਦਾਤਨ ਕਰਨ ਲੱਗ ਜਾਣ,
ਹੂੰ।
ਬੱਠਲ ਦੇ ਵਿੱਚ ਆਪਦੇ ਪੈਰ ਧੋਣ ਲੱਗ ਜਾਣ, ਲੋਹੇ ਦੀ ਬਾਲਟੀ 'ਚ ਨਹਾਉਣ ਲੱਗ ਜਾਣ, ਠੀਕ ਹੈ ਜੀ, ਕਦੇ ਕਦੇ ਮੰਜੇ ਤੇ ਸੌਣ ਲੱਗ ਜਾਣ ਦੋ ਚਾਰ ਘੰਟੇ, ਨਾ ਕਮਰ ਦਰਦ ਹੋਵੇ, ਨਾ ਗੋਡੇ ਦਰਦ ਹੋਣ, ਨਾ ਅੱਖਾਂ ਦੀ ਰੋਸ਼ਨੀ ਘਟੇ।
ਅੱਛਾ। ਹੂੰ। ਓਕੇ। ਹੂੰ। ਅੱਛਾ, ਲੋਹੇ ਦੀ ਬਾਲਟੀ, ਚਲੋ ਜਦੋਂ ਛੋ- ਛੋਟੇ ਹੁੰਦੇ ਸੀ ਉਦੋਂ ਹੁੰਦਾ ਸੀ, ਪਰ ਫਿਰ ਹੁਣ ਬਦਲ ਲਈਏ ਅਸੀਂ, ਪਲਾਸਟਿਕ ਵਾਲੀਆਂ ਕੱਢ ਕੇ ਮਾਰੀਏ।
ਸ਼ਨੀ ਠੀਕ। ਅੱਜ ਵੀ ਮੈਂ ਦੱਸਦਾ ਜੀ, ਅਗਰ ਜਿਨ੍ਹਾਂ ਜਿਨ੍ਹਾਂ ਦੇ ਬੱਚੇ ਖਰਾਬ ਕਰਦੇ ਆ, ਲੋਹੇ ਦੀ ਬਾਲਟੀ, ਲੋਹੇ ਦਾ ਡੱਬਾ ਤੁਸੀਂ ਵਰਤਣਾ ਸ਼ੁਰੂ ਕਰ ਦਿਓ, ਲੱਕੜ ਦੀ ਫੱਟੀ ਤੇ ਬੈਠ ਕੇ ਨਹਾਣਾ ਸ਼ੁਰੂ ਕਰ ਦੇਵੇ, ਠੀਕ ਹੈ ਜੀ।
ਹਾਂ। ਅੱਛਾ। ਹੂੰ। ਹੂੰ।
ਤੁਸੀਂ ਉਸ ਤੋਂ ਬਾਅਦ ਆਪਦੇ ਬੱਚੇ ਦਾ ਮਹੀਨੇ ਦੋ ਮਹੀਨੇ ਚ ਰਿਜ਼ਲਟ ਦੇਖੋ।
ਤੁਸੀਂ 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 ਲੋਕਾਂ ਨੂੰ ਟੱਬ 'ਚ ਜਿਹੜੇ ਨਹਾਉਂਦੇ ਨੇ ਨਾ, ਉਹਨਾਂ ਨੂੰ ਟੱਬ 'ਚੋਂ ਕੱਢੋਗੇ ਬਾਹਰ ਮੈਨੂੰ ਲੱਗਦਾ।
ਦੇਖੋ ਜੀ, ਜੇ ਜੇ ਅਸੀਂ ਨਹਾਉਣ ਲੱਗੇ, ਸਾਡੇ ਬੱਚੇ ਵੀ ਤਾਂ ਖਰਾਬ ਹੋ ਗਏ।
ਹੂੰ। ਹੂੰ।
ਸਾਡੇ ਬੱਚੇ ਜੇ ਲੋਸ ਖਾਂਦੇ, ਕਰੋੜਾਂ ਦਾ ਖਾ ਰਹੇ ਆ, ਲੱਖਾਂ ਦਾ ਖਾ ਰਹੇ ਆ।
ਹੂੰ। ਹੂੰ।
ਅੱਗੇ ਬੱਚਾ ਕੋਈ ਵੀ ਮਾਂ-ਬਾਪ ਕਦੇ ਪੁਰਾਣੇ ਜ਼ਮਾਨੇ 'ਚ ਸੁਣਿਆ ਕਿ ਕਿਸੇ ਬੱਚੇ ਨੂੰ, ਬੰਦੇ ਨੂੰ ਘਾਟਾ ਪੈ ਗਿਆ?
ਹੂੰ।
ਕਿਉਂਕਿ ਉਹਨਾਂ ਦਾ ਇੱਕ ਸੋਚ ਅੱਛੀ ਸੀਗੀ ਵੀ ਆਪਦੇ ਬੱਚੇ ਨੂੰ ਸਿਖਾਉਂਦੇ ਸੀ। ਅੱਜ ਅਸੀਂ ਆਪਦੇ ਬੱਚੇ ਨੂੰ ਸਿਖਾਉਂਦੇ ਨਹੀਂ। ਸਭ ਤੋਂ ਪਹਿਲੇ ਜੇ ਗੁਆਂਢੀ ਰੋਕਦੇ ਨਾ ਮੋਬਾਈਲ ਨਹੀਂ ਚਲਾਉਣਾ, ਤੇ ਆਪਾਂ ਉਹਨੂੰ ਬੋਲਦੇ ਵੀ ਤੂੰ ਕਿਉਂ ਰੋਕਦਾ।
ਹੂੰ।
ਬਹੁਤ ਜੋਤਿਸ਼ ਜਿਹੜੀ ਹੈ ਨਾ, ਜਦੋਂ ਤੁਸੀਂ ਕਿਸੇ ਜੋਤਸ਼ੀ ਕੋਲ ਜਾਓਗੇ ਨਾ, ਟੇਵਾ ਦੇਖਦੇ ਸਾਰ ਤੁਹਾਨੂੰ ਤੁਹਾਡੇ ਬੱਚੇ ਦੀਆਂ ਪਹਿਲੇ ਆਦਤਾਂ ਦੱਸਣੀਆਂ, ਫਿਰ ਦੱਸਣਾ ਵੀ ਆਹ ਟਾਈਮ ਇਦਾਂ ਖਰਾਬ ਆਊਗਾ, ਇਹਦਾ ਉਪਾਅ ਕਰਨਾ ਹੈ।
ਹੂੰ।
ਅਸੀਂ ਉਪਾਅ ਨਹੀਂ ਕਰਦੇ।
ਹੂੰ।
ਹੁਣ ਆਮ ਬੰਦੇ ਕੀ ਕਰਦੇ ਆ, ਬੱਚਿਆਂ ਨੂੰ ਅਸੀਂ ਆਪਦੇ ਤੋਂ ਦੂਰ ਕਰੀ ਜਾਂਦੇ ਆ। ਜਦੋਂ ਬੱਚਿਆਂ ਨੂੰ ਦੂਰ ਕਰਾਂਗੇ ਤੇ ਬੱਚੇ ਤਾਂ ਵਿਗੜੂਗੇ।
ਹੂੰ। ਹੂੰ।
ਜੋਤਿਸ਼ ਬਹੁਤ ਵੱਡੀ ਚੀਜ਼ ਹੈ।